ਮੈਂ ਕਿੱਥੇ ਲੈ ਗਿਆ ਕਣਕ?
ਹੋਰ ਕੌਣ ਲੈ ਗਿਆ?
ਆਏ ਬਾਪੂ, ਉਹ ਥੋੜੀ ਜਿਹੀ ਲੈ ਗਿਆ ਦੀ ਬਾਪੂ।
ਸੱਚ ਦੱਸ।
ਥੋੜੀ ਜਿਹੀ ਲੈ ਗਿਆ ਦੀ ਬਾਪੂ।
ਥੋੜੀ?
ਆ ਥੋੜੀ ਲੈ ਗਿਆ ਦੀ।
ਤੁਹਾਨੂੰ ਐਂ ਤਾਂ ਦੱਸ ਦੋ।
ਹਾਏ ਓ ਬਾਪੂ, ਥੋੜੀ ਲੈ ਗਿਆ ਦੀ। ਆਏ ਓਏ, ਆਏ ਓਏ, ਮੇਲਾ ਆਉਣ ਵਾਲਾ ਆਪਣੇ ਪਿੰਡ ਵਾਲਾ। ਬਾਪੂ ਨੂੰ ਕਹੂੰਗਾ ਮੈਨੂੰ ਵੱਡਾ ਟਰੈਕਟਰ ਲਿਆ ਕੇ ਦੇ, ਐਡਾ ਬੜਾ ਟਰੈਕਟਰ ਲਿਆ ਕੇ ਦੇ, ਐਡਾ ਬੜਾ। ਇਹ ਤਾਂ ਛੋਟਾ ਜਿਹਾ ਗਾ, ਇਹਦੇ ਨਾਲ ਤਾਂ ਕੁਛ ਨਹੀਂ ਹੁੰਦਾ, ਉੱਤੇ ਬੈਠ ਕੇ ਚਲਾਇਆ ਕਰੂੰਗਾ ਬਾਪੂ ਨੂੰ। ਹਾਂ ਓਏ, ਕਣਕ ਪਈ ਆ ਓਏ, ਲੈ ਐਂ ਕਰ, ਚੁਸਕੀਆਂ ਲਿਆਵਾਂਗੇ। ਬਾਪੂ ਕਿਹੜਾ ਹੈਗਾ ਗਾ? ਬਾਪੂ ਤਾਂ ਗਿਆ ਹੋਇਆ ਗਾ। ਚੁਸਕੀਆਂ ਮਾਰ ਕੇ ਨਾ ਕਦਾ ਕਦਾ। ਕਣਕ ਪਾ ਲਾ, ਛੇਤੀ ਛੇਤੀ ਪਾ ਲਾ, ਚੁਸਕੀਆਂ ਲਿਆਵਾਂਗੇ। ਬਾਪੂ ਆਉਣ ਵਾਲਾ ਹੀ ਹੋਣਾ, ਬਾਪੂ ਨੂੰ ਕਿਹੜਾ ਪਤਾ ਲੱਗੂਗਾ। ਭੱਜ ਲਾ, ਹੋਰ ਪਾ ਲਾ, ਹੋਰ ਪਾ ਲਾ। ਐਂ ਕਰਦੇ ਨੂੰ ਚੁਸਕੀਆਂ ਲਿਆਵਾਂਗੇ। ਰੀਠੂ ਦੇ ਜਾਂਦੇ ਆਂਗੇ, ਰੀਠੂ ਦੇ ਚੱਲਦੇ ਆਂਗੇ। ਭੱਜ ਲਾ ਕੇਰਾਂ, ਭੱਜ, ਭੱਜ ਲਾ, ਭੱਜ ਲਾ, ਭੱਜ ਲਾ। ਬਾਪੂ ਵੀ ਆਉਣ ਵਾਲਾ ਹੀ ਹੋਣਾ। ਲਾ, ਬਾਪੂ ਵੀ ਆਉਣ ਵਾਲਾ ਹੋਣਾ, ਖੇਤ ਗਿਆ ਹੋਇਆ ਸੀ। ਬਾਪੂ ਕਹਿੰਦਾ ਨਿਗਾਹ ਰੱਖੀਂ ਘਰ ਦੀ, ਨਾਲੇ ਚੁਸਕੀਆਂ ਲਿਆਉਂਗਾ, ਨਾਲੇ ਟੌਫੀਆਂ, ਸੰਤਰੇ ਵਾਲੀਆਂ ਟੌਫੀਆਂ ਲਿਆਉਂਗਾ, ਉਹ ਲਾਲ ਲਾਲ ਜੀਆਂ। ਭੱਜ ਲਾ।
ਦੇਖਦੇ ਆਂ ਬਿੱਜੂ ਜੀ ਨੂੰ ਘਰੇ ਬਿਠਾ ਕੇ ਗਏ ਤੇ ਜੇ ਕੋਈ ਨਿਗਰਾਨੀ ਰੱਖੀ ਹੋਊਗੀ। ਇੱਕ ਤਾਂ ਪਹਿਲੀ ਖੇਤ ਔੜ ਚੱਲ ਰਹੀ ਆ, ਨਾ ਕੋਈ ਦਿਹਾੜੀਆ ਮਿਲਦਾ, ਰੱਬ ਬੈਰੀ ਬਣ ਰਿਹਾ ਵੀ ਨਹੀਂ ਤੂੰ ਇੱਕ ਮਾਰ ਧਰ ਕੇ ਮੀਂਹ ਵਾਰੇ ਨਿਆਰੇ ਨਾ ਕਰ ਜਾਣ। ਚੱਲ ਇਹ ਤਾਂ ਦੇਖਦੇ ਆਂ, ਉਹ ਵੀ ਮਕਾਨ ਗਈ ਹੋਈ। ਜੇ ਬਿੱਜੂ ਘਰੇ ਹੋਊਗਾ, ਬਾਹਰ ਜੇ ਤਾਂ ਖੁੱਲ੍ਹਾ ਲੱਗਦਾ, ਖਬਰਾ ਕਿੱਧਰ ਲੱਗ ਗਿਆ ਹੋਵੇ ਖੇਡਣ। ਇਹਨੂੰ ਤਾਂ ਊਈਂ ਨਾ ਅੱਜ ਮੌਜ ਲੱਗ ਰਹੀ ਹੋਵੇ, ਕੀ ਪਤਾ ਇਹੋ ਜਿਹੇ ਬਲਡੋਜ਼ਰ ਜੇ ਦਾ। ਹੈਂ, ਆਹ ਕਣਕ ਜੀ ਕਿਵੇਂ ਖਿੰਡੀ ਪਈ ਆ? ਨਾ, ਉਹ ਤਾਂ ਲਾ ਗਿਆ ਗਾਛਾ ਮੈਨੂੰ ਲੱਗਦਾ।
10 ਰੁਪਈਆਂ ਦੀ ਹੋ ਗਈ ਤੀ ਕਣਕ। ਚੁਸਕੀਆਂ ਲਿਆ 10 ਰੁਪਈਆਂ ਦੀਆਂ, 2 ਰੁਪਈਏ ਰਹਿ ਗਏ ਮੇਰੇ ਉਹਦੇ ਕਿ ਨਹੀਂ, ਫੇਰ ਲਿਆਉਂਗਾ ਚੁਸਕੀਆਂ। ਬਾਪੂ ਤਾਂ ਨਹੀਂ ਆ ਗਿਆ ਕਿਤੇ? ਦੇਖਾਂ, ਬਾਪੂ ਤਾਂ ਨਹੀਂ।
ਖਿੰਡਿਆਈ ਪਈ ਆ, ਪਤਾ ਨਹੀਂ ਕਿੱਧਰ ਗਿਆ ਬਲਡੋਜ਼ਰ ਜਿਹਾ। ਲੱਗ ਗਿਆ ਅੱਜ ਦਾ ਗੁੱਛਾ ਮੈਨੂੰ ਲੱਗਦਾ ਦੀਂਹਦਾ ਉਹਦਾ। ਉਰਾਂ ਪਰਾਂ ਗਿਆ ਹੋਣਾ।
ਬਾਪੂ ਓਏ।
ਆ ਆ ਗਿਆ। ਓਏ ਕਿੱਥੋਂ ਆਇਆ ਓਏ?
ਹਾਂ ਬਾਪੂ।
ਹਾਂ।
ਉਰੀਂ ਆਇਆ ਬਾਪੂ।
ਉਰੇ ਆਇਆ? ਬਾਬੂ ਜੀ ਬਣਿਆ ਫਿਰਦਾ। ਆ ਐਨਕਾਂ ਕਿੱਥੋਂ ਲਿਆਇਆ?
ਇਹ ਤਾਂ ਉਹਦੀਆਂ ਦੀਆਂ, ਮੇਰੇ ਦੋਸਤ ਦੀਆਂ ਦੀਆਂ ਬਾਪੂ।
ਕਿਹਦੀਆਂ?
ਦੋਸਤ ਦੀਆਂ ਨੇ।
ਕਿਹੜੇ ਦੋਸਤ ਦੀਆਂ?
ਉਹ ਮੇਰੇ ਦੋਸਤ ਦੀਆਂ।
ਆ ਚੁਸਕੀਆਂ?
ਚੁਸਕੀਆਂ ਤਾਂ ਮੈਂ ਉਹ ਤੋਂ ਲਿਆਇਆ, ਰੀਟੂ ਤੋਂ।
ਸੱਚ ਬੋਲ ਲੈ, ਸੱਚ ਦੱਸ ਦੇ।
ਰੀਠੂ ਤੋਂ ਲਿਆਇਆ ਬਾਪੂ ਸੱਚੀਓ।
ਆਹ ਕਣਕ ਕਿਵੇਂ ਖਿੰਡੀ ਪਈ ਆ?
ਉਹ ਮੈਂ ਨਹੀਂ ਲੈ ਕੇ ਗਿਆ ਬਾਪੂ ਕਣਕ।
ਸੱਚੀ ਦੱਸ ਦੇ, ਸੱਚੀ।
ਉਹ ਮੈਂ ਨਹੀਂ ਲੈ ਕੇ ਗਿਆ ਬਾਪੂ ਕਣਕ।
ਤੂੰ ਕਿਉਂ ਨਹੀਂ ਲੈ ਗਿਆ? ਸੱਚੀ ਦੱਸ ਦੇ, ਸੱਚੀ।
ਮੈਂ ਕਿੱਥੇ ਲੈ ਗਿਆ ਬਾਪੂ? ਉਹ ਬਾਪੂ ਮੈਂ ਕਿੱਥੇ ਲੈ ਗਿਆ ਕਣਕ? ਹਾਏ ਓਏ, ਹਾਏ ਬਾਪੂ, ਉਹ ਥੋੜੀ ਜਿਹੀ ਲੈ ਗਿਆ ਦੀ ਬਾਪੂ, ਉਹ ਥੋੜੀ ਜਿਹੀ ਲੈ ਗਿਆ ਦੀ ਬਾਪੂ, ਆ ਥੋੜੀ ਲੈ ਗਿਆ ਦੀ।
ਹੋਰ ਕੌਣ ਲੈ ਗਿਆ? ਦੱਸ ਸੱਚੀ, ਸੱਚ ਦੱਸ। ਥੋੜੀ ਉਹ ਕੰਜਰੋ ਤੁਹਾਨੂੰ ਐਂ ਤਾਂ ਦੱਸ ਦੋ, 25 ਰੁਪਏ ਕਿਲੋ ਆ ਕਣਕ ਦਾ, ਤੁਹਾਨੂੰ ਦਿੰਦਾ ਕੀ ਅਗਲਾ?
ਹਾਏ ਹਾਏ ਉਹ ਬਾਪੂ ਥੋੜੀ ਲੈ ਗਿਆ ਦੀ ਆ। ਹਾਏ ਓਏ, ਥੋੜੀ ਜਿਹੀ ਲੈ ਗਿਆ ਦੀ ਬਾਪੂ, ਇੰਨੀ ਕੁ ਲੈ ਕੇ ਗਿਆ ਦੀ ਬਾਪੂ।
ਚਾਰ ਚੁਸਕੀਆਂ ਦਿੱਤੀਆਂ ਨੇ ਸਾਰੀਆਂ। ਐਨੇ ਕਿਉਂ? ਦੇਖ ਸਾਰਾ ਇੰਨਾ ਤਾਂ ਗਰਾ ਲੱਗਿਆ ਪਿਆ ਸੀ, ਸਾਰਾ ਲੈ ਗਿਆ।
ਹਾਏ ਓਏ, ਹਾਏ ਓਏ, ਹੁਣ ਨਹੀਂ ਲੈ ਕੇ ਜਾਂਦਾ ਬਾਪੂ। ਹਾਏ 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 ਓਏ, ਹਾਏ ਓਏ, ਹੁਣ ਨਹੀਂ ਲੈ ਕੇ ਜਾਂਦਾ ਬਾਪੂ।
ਜਾਂਦਾ ਕਿਉਂ? ਉਹ ਬੋਕ ਇਦੂ ਤਾਂ ਤੂੰ ਕੁੜੀ ਏ ਚੰਗੀ ਸੀ, ਇਦੂ ਤਾਂ ਕੁੜੀ ਚੰਗੀ ਸੀ, ਵਿਆਹ ਕੇ ਦਾ ਰਾਂਦ ਕੱਟਦਾ ਤਾਂ ਤੇਰੀ।
ਹਾਏ ਓਏ, ਹੁਣ ਨਹੀਂ ਲੈ ਕੇ ਜਾਂਦਾ ਬਾਪੂ।
ਆਹ ਦੇਖ ਕਿਵੇਂ ਬਾਬੂ ਜੀ ਬਣਿਆ ਖੜਿਆ ਹੈਂ।
ਹਾਏ, ਹੁਣ ਨਹੀਂ ਲੈ ਕੇ ਜਾਂਦਾ। ਹਾਏ ਓਏ, ਹੁਣ ਨਹੀਂ ਲੈ ਕੇ ਜਾਂਦਾ ਬਾਪੂ। ਹਾਏ ਹਾਏ,
ਹਲੇ ਜਾਣਦੇ ਤੇਰਾ ਮੈਂ ਮਾਰ ਦੂੰ ਕਦੇ ਆਖਿਆ ਹੋਇਆ ਤੈਨੂੰ।
ਨਾ ਹੁਣ ਨਹੀਂ ਲੈ ਕੇ ਜਾਂਦਾ ਬਾਪੂ, ਨਾ ਲੈ ਕੇ ਜਾਂਦਾ।
ਮੈਂ ਤਾਂ ਖੇਤੋਂ ਅੱਕਿਆ ਕਾਇਆ ਹੁਣਾ।
ਲੈ ਬਾਪੂ ਚੰਗਾ ਚੁਸਕੀ ਖਾ ਲਾ।
ਅੱਛਾ ਚੁਸਕੀਆਂ ਖਵਾਉਣਾ, ਹਲੇ ਚੁਸਕੀਆਂ ਖਵਾਉਣਾ।
ਹਾਏ ਬਾਪੂ, ਹਾਏ ਓਏ, ਹਾਏ ਓਏ, ਹਾਏ ਬਾਪੂ ਓਏ, ਹਾਏ ਓਏ, ਹਾਏ ਓਏ ਬਾਪੂ, ਹਾਏ ਬਾਪੂ ਓਏ, ਮਾਰਤਾ ਓਏ। ਹੁਣ ਨਹੀਂ ਲੈ, ਹੁਣ ਨਹੀਂ ਕੁਛ ਨਹੀਂ ਹੈਗਾ ਬਾਪੂ, ਆਹੀ ਨਹੀਂ ਗੀਆਂ ਚੁਸਕੀਆਂ ਨੇ ਬਾਪੂ, ਦੋ ਨੇ ਗੀਆਂ।
ਆ ਦੇਖਾ ਹੋਰ ਕੀ ਕੁਛ ਦੇਖਾ ਗਣਿਆ ਸਾਰੀਆਂ।
ਲੈ ਬਾਪੂ, ਲੈ ਬਾਪੂ।
ਉਹ ਕੰਜਰ 10 ਕਿਲੋ ਕਣਕ ਲੈ ਗਿਆ, ਚਾਰ ਚੁਸਕੀਆਂ ਦਿੱਤੀਆਂ ਨੇ, ਤੇਰਾ ਬਣੂ ਕੀ ਤੁਹਾਡਾ?
ਹਾਏ ਓ ਬਾਪੂ, ਅੱਗੇ ਤੋਂ ਨਹੀਂ ਲੈ ਕੇ ਜਾਂਦਾ ਬਾਪੂ।
ਤਾਂ ਹੀ ਤਾਂ ਜਿਹੜੇ ਮਹਿਲ ਸਿਣ ਲਾਂਦੇ ਨੇ ਬਾਣੀਏ।
ਨਾ ਬਾਪੂ, ਅੱਗੇ ਤੋਂ ਲੈ ਕੇ ਜਾਂਦਾ।
ਮਾੜਾ ਮੋਟਾ ਸਿਆਣਾ ਬਣ ਜਾ ਕਰ ਸਿਆਣਾ।
ਓਏ ਹਾਂ ਬਾਪੂ,
ਕਿੰਨਾ ਕੁ ਚਿਰ ਤੈਨੂੰ ਮਾਰੀ ਜਾਵਾਂ? ਕਿੱਥੋਂ ਅੱਜ 15 ਅਗਸਤ ਆ ਗਿਆ ਛੁੱਟੀ ਦਾ।
ਉਹ ਮੈਂ ਤਾਂ ਥੋੜੀ ਜਿਹੀ ਲੈ ਕੇ ਗਿਆ ਸੀ ਬਾਪੂ,
ਥੋੜੀ ਲੈ ਗਿਆ ਅੱਜ, ਥੋੜੀ ਲੈ, ਕੱਲ ਨੂੰ ਬੜੀ ਲੈ ਜਾਵੇਂਗਾ।
ਨਾ ਕੱਲ੍ਹ ਨੂੰ ਨਹੀਂ ਲੈ ਕੇ ਜਾਂਦਾ ਬਾਪੂ।
ਹੁਣ ਮੇਰੀ ਗੱਲ ਸੁਣ ਲੈ, ਮੈਂ ਪਿੰਡ ਜਾ ਕੇ ਆਉਣਾ, ਜੇ ਕੋਈ ਚੀਜ਼ ਆ ਜਾਣਾ, ਕੋਈ ਕਿਸੇ ਨੂੰ ਚੀਜ਼ ਦੇਣੀ ਨਹੀਂ ਹੁੰਦੀ।
ਹਾਂ ਬਾਪੂ, ਠੀਕ ਆ, ਚੰਗਾ। ਨਾ ਮੈਂ ਨਹੀਂ ਦਿੰਦਾ ਬਾਪੂ, ਆ ਜਾਂਦੇ ਕਿਸੇ ਨੂੰ ਮਰਜੀ।
ਹਾਂ ਮੈਂ ਮਾੜਾ ਜਿਹਾ ਆਉਣਾ, ਇਤਨੇ ਪਿੰਡ ਜਾ, ਕੋਈ ਸਿਆਣਾ ਬਣ ਜਾ ਕਰ ਸਿਆਣਾ।
ਠੀਕ ਆ, ਚੰਗਾ।
ਐਡੇ ਬੜੋਜੇ ਦਾ ਤੇਰਾ ਕਰਾਂ ਕੀ ਮੈਂ?
ਸਿਆਣੀ ਆ ਬਾਪੂ, ਖੇਡ ਲਾ ਬਾਪੂ ਫਿਰ ਮੈਂ ਇਹਦੇ ਨਾਲ।
ਖੇਡ ਲਾ, ਖੇਡੇਂਗੇ ਹੋਰ ਕੀ, ਤੂੰ ਬੀਆ ਪਾਸ ਕਰੇਗਾ, ਖੇਡੀ ਜਾ।
ਨਾ ਮੈਂ ਖੇਡਦਾ ਬਾਪੂ, ਫਿਰ ਤੂੰ ਜਾਇਆ।
ਹਾਂ ਧਿਆਨ ਰੱਖੀ ਮਾੜਾ ਸਾਰਾ।
ਚੰਗਾ ਬਾਪੂ, ਚੰਗਾ।
ਹਾਂ ਇਹੋ ਜਿਹਾ ਮਾੜਾ ਜਵਾਕ ਮੇਰੇ ਕਿੱਥੋਂ ਪਲ ਪੈ ਗਿਆ, ਇਹੋ ਜਿਹਾ ਗੰਦਾ ਦੇ ਕਣਕ ਹੀ ਲੈ ਗਿਆ ਚੱਕ ਕੇ। ਖਬਰਾਂ ਕੱਲ ਨੂੰ ਇਹੋ ਜਿਹੀ ਕੋਈ ਤਸੱਲੀ ਆ, ਕੀ ਲੈ ਜੇ ਘਰੇ ਚੱਕ ਕੇ, ਕੋਈ ਤਸੱਲੀ ਨਹੀਂ। ਤਾਂ ਗੌਰ ਰੱਖਣੀ ਪਿਆ ਕਰੂ ਹੁਣ ਪਿੰਡ 'ਚ ਮਾਰਨਾ ਗੇੜਾ ਹੁਣ। ਇਹ ਬੁਲਡੋਜ਼ਰ ਦੇ ਦਾ ਜਿਹੜਾ ਕਰਤਾਂ ਦਾ ਕਰਦਾ ਦਾ ਕੰਮ, ਇਹ ਧਿਆਨ ਹੀ ਰੱਖਣਾ ਬਹੁਤ ਔਖਾ ਪੈਂਦਾ। ਕੀ ਕਹਿੰਦਾ, ਚੱਲ ਪਿੰਡ 'ਚ ਪਤਾ ਲੱਗੂ ਕੀ ਬਣਦਾ ਕੀ ਨਹੀਂ ਬਣਦਾ।
ਦੇਖਦੇ ਫਿਰਦੇ ਨੇ ਬੱਚੀ ਕੇ ਕਿਤੇ ਟਰੈਕਟਰ ਦਾ ਕੁਛ ਖੋਲਣਾ।
ਗੇੜਾ ਮਾਰੇ ਤੋਂ ਪਤਾ।
ਟਰਾਲੀ ਪਾ ਲਾ। ਓਏ ਮਸਾਂ ਚਾੜਿਆ ਓਏ, ਮਸਾਂ ਚਾੜਿਆ ਓਏ, ਮਸਾਂ ਚਾੜਿਆ ਓਏ। ਆਹ ਕੀ ਹੋ ਗਿਆ ਓਏ ਇਹਨੂੰ? ਟਾਇਰ ਨੂੰ ਕੀ ਹੋ ਗਿਆ ਇਹਦੇ ਨੂੰ? ਇਹਨੂੰ ਕੀ ਹੋ ਗਿਆ ਟਾਇਰ ਨੂੰ? ਖੜ ਜਾ, ਮੇਰੇ ਕੋਲ ਹੈਗਾ ਇਲਾਜ ਇਹਦਾ, ਖੜ ਜਾ। ਆਹ ਦੀਗਾ, ਇੱਧਰ ਕਰ ਇਹਨੂੰ, ਇੱਧਰ ਕਰ ਲੈ ਇਹਨੂੰ, ਖੋਲ ਕੇ ਦੇਖਦੇ ਆ ਇਹਨੂੰ, ਇਹਨੂੰ ਖੋਲ ਕੇ ਦੇਖਦੇ ਆਂਗੇ ਕੀ ਕਹਿੰਦਾ ਗਾ।
ਜੱਬਲ ਕੀ ਰੇੜੀ ਲੈ ਕੇ ਆਨੇ, ਉਹਦਾ ਪਾਪਾ ਤਾਂ ਵਗ ਗਿਆ ਹੋਊਗਾ ਹੁਣ। ਉਸੇ ਨੂੰ ਬਹਾਨਾ ਲਾ ਕੇ ਉਸੇ ਦੀ ਉਹ ਰੇੜੀ ਲੈ ਜਾਂਗੇ। ਚੱਲ ਦੇਖਦੇ ਹਾਂ, ਘਰੀ ਹੋਊਗਾ ਜੋ।
ਲੈ ਖੇਡਣ ਲੱਗ ਰਿਹਾ ਤਾਂ ਭੀਮ। ਭੀਮਾ, ਭੀਮਾ, ਕਿਵੇਂ?
ਹਾਂ। ਠੀਕ ਆ।
ਯਾਰ ਤੁਹਾਡੀ ਰੇੜੀ ਲੈਣੀ ਸੀ ਮੈਨੇ।
ਓਏ। ਉਹ ਰੇੜੀ ਤਾਂ ਸਾਡੀ ਜਾ ਰਹੀ ਆ ਯਾਰ।
ਆਹ ਤਾਂ ਖੜੀ ਹੈ ਰੇੜੀ ਤੁਹਾਡੀ।
ਉਹ ਆ ਖੜੀ ਆ, ਮੈਂ ਤਾਂ ਭੁੱਲ ਗਿਆ ਦੀ ਆ।
ਹਾਂ, ਲੈ ਕੇ ਜਾਣੀ ਹੈ।
ਕੀ ਕਰੋਗੇ?
ਸਾਸਾਂ ਨੇ ਖੇਤ ਲੈ ਕੇ ਜਾਣੀ ਹੈ।
ਉਹ ਯਾਰ ਤੋੜ ਨਾ ਦਿਓ।
ਨਾ ਤੋੜਦੇ ਕਾਹਨੂੰ, ਅਸ ਤਾਂ ਬਸ ਉੱਥੋਂ ਲੈ ਕੇ ਬਸ ਘਰੇ ਲੈ ਕੇ ਜਾਣੀ ਹੈਗੀ, ਬਾਅਦ ਚ ਤੈਨੂੰ ਕਾਹਨੂੰ ਦਿੰਦਾ ਤੇ ਬਾਪੂ, ਹੁਣ ਆ ਜਾਂਗੇ ਅਸ ਤਾਂ।
ਬਾਪੂ ਗਾਲਾਂ ਦਊਗਾ ਯਾਰ। ਲੈ ਆ ਯਾਰ ਫਿਰ, ਤੋੜ ਨਾ ਦਿਓ।
ਨਾ ਤੋੜਦੇ ਕਾਹਨੂੰ ਆ, ਬਸ ਲੈ ਕੇ।
ਨਾਲੇ ਤੋੜ ਕੇ ਖੜਾ ਜੰਨੇ ਹੋਗੇ।
ਗੇਟ ਖੋਲਦਾ, ਖੜ ਜਾ।
ਖੋਲ ਦੇ ਗੇਟ।
ਚੱਲ ਰੇੜੀ ਤਾਂ ਮਿਲ ਗਈ ਹੁਣ, 5 ਮਿੰਟਾਂ ਦੀ ਕੰਮ ਹੈ। ਹੁਣ ਰੇੜੀ ਤਾਂ ਬਹਾਨਾ ਲੈ ਕੇ ਲੈ ਲਈ, ਹੁਣ 4-5 ਘੰਟੇ ਨੂੰ ਮੋੜਦੀ ਹੋਣੀ ਹੈਗੇ, ਇਹਦੇ ਥੱਪੜ ਪੈਣਗੇ ਇਹਦੇ ਬਾਪੂ ਤੋਂ ਨਾ। ਚੱਲ।
ਅੱਲਾ, ਸਾਰੇ ਪਿੰਡ 'ਚ ਗੇੜਾ ਦੇ ਲਿਆ, ਕੋਈ ਨਹੀਂ ਮਿਲਿਆ, ਨਾ ਕੋਈ ਗੱਲਾਂ ਵਾਲਾ ਮਿਲਿਆ, ਨਾ ਹੋਰ ਮਿਲਿਆ। ਚੱਲ ਦੇਖਦੇ ਆਂ, ਆਪਣੇ ਚਾਹ ਚੂਹ ਦਾ ਟਾਈਮ ਹੋ ਰਿਹਾ, ਚਾਹ ਚੂਹ ਪੀਨੇ ਆਂ ਘਰੇ ਜਾ ਕੇ। ਉਹ ਲੱਗ ਰਿਹਾ ਉਹਦਾ ਸਾਲਾ ਉਸੇ ਗੱਲ ਤੇ। ਬਥੇਰੀ ਵਾਰ ਕਿਹਾ ਇਹਨੂੰ ਕੁੱਕੜ ਚੁੰਦਰ ਨੂੰ ਵੀ ਮਾੜੀ ਮੋਟੀ ਉਹ ਮੰਨ। ਉਹ ਬੋਕ ਜਿਆ।
ਉਹ ਹਾਂ ਬਾਪੂ।
ਤੈਨੂੰ ਕਈ ਵਾਰੀ ਕਿਹਾ।
ਹਾਂ।
ਆਪਣੀ ਆਹ ਰੇੜੀ ਕਿੱਥੇ ਆ?
ਰੇੜੀ ਤਾਂ ਇਹਨਾਂ ਦਾ ਵਿੱਕੀ ਲੈ ਗਿਆ ਬਾਪੂ।
ਕਿਹਨਾਂ ਦਾ ਵਿੱਕੀ ਲੈ ਗਿਆ?
ਉਹ ਆ ਸਾਹਮਣੇ ਘਰ ਵਾਲਿਆਂ ਦਾ।
ਉੱਤੇ ਤੋਂ ਕੋਈ ਬਹਾਨਾ ਨਹੀਂ ਸਰਿਆ, ਤੈਨੂੰ ਮੈਂ ਕਹਿ ਕੇ ਗਿਆ ਸੀ ਕੀ?
ਕੀ ਕਹਿ ਕੇ ਗਿਆ ਤੀ?
ਵੀ ਕੋਈ ਬੰਦੇ ਨੂੰ ਬਹਾਨਾ ਲਾ ਦੇ, ਤੂੰ ਕਹਦੇ ਵੀ ਉਹਦਾ ਫੱਟਾ ਟੁੱਟਿਆ ਪਿਆ, ਉਹਦੀ ਚੈਨ ਟੁੱਟੀ ਪਈ ਹੈ, ਪੈਡਲ ਟੁੱਟਿਆ ਪਿਆ, ਕੋਈ ਤਾਂ ਬਹਾਨਾ ਲਾ ਦੇ ਕਰ।
ਉਹ ਮੈਂ ਤਾਂ ਭੁੱਲ ਗਿਆ ਬਾਪੂ।
ਉਹ ਕੋਈ ਯਾਦ ਵੀ ਰੱਖ ਲਿਆ ਕਰ ਇਸ ਗੱਲ ਨੂੰ।
ਅਗਲੀ ਗੱਲ ਕਰ ਦੂੰਗਾ ਬਾਪੂ, ਕੋਈ ਨਹੀਂ।
ਅਗਲੀ ਗੱਲ ਤਾਂ ਦੇਖ ਲਾਂਗੇ, ਜੇ ਹੈ ਤੂੰ ਰੰਗ ਲੱਗਿਆ ਤੈਨੂੰ, ਬੰਦੇ ਨੂੰ ਜਰਕ ਦੇਣੇ ਜਵਾਬ ਦੇ ਦੇ।
ਉਹ ਤਾਂ ਕਹਿੰਦਾ ਮੈਂ ਕਰ ਲੂੰਗਾ ਲੋਟ।
ਉਹ ਤਾਂ ਸਾਰਾ ਕੁਝ ਕਰ ਲੂ, ਪਹਿਲਾਂ ਲੈ ਗਿਆ ਤੇ ਉਦੋਂ ਤੋੜ ਕੇ ਖੜਾ ਗਿਆ।
ਨਾ ਕੋਈ ਨਹੀਂ, ਅਗਲੀ ਗੱਲ ਉਹ ਕਰ ਦੂੰਗਾ ਬਾਪੂ ਪੂਰਾ।
ਕਰ ਲੇਗਾ ਸੁਭਾਅ, ਮਾੜੀ ਮੋਟੀ ਮੰਨ ਲਿਆ ਕਰ, ਤੇਰਾ ਤਾਂ ਸਾਰਾ ਦਿਨ ਗੁਰਰ ਗੁਰਰ ਆਹੀ ਚੱਲੀ ਜਾਂਦਾ ਸਾਰਾ ਦਿਨ।
ਉਹ ਬਾਪੂ ਮੈਂ ਹੁਣ ਤਾਂ ਲਿਆਗਾ ਹਲੇ।
ਮੂਸੇ ਵਾਲਾ ਨਾਟ ਗੇਰਾਂ ਬਣਾਈ ਖੜਿਆ ਇਹਨੂੰ ਤਾਂ ਤੂੰ।
ਹਾਂ।
ਹਾਂ ਕੀ?
ਤੂੰ ਪਰਵਾਹ ਨਾ ਕਰ, ਬਸ ਅਗਲੀ ਗੇਲ ਨਹੀਂ ਮੈਂ ਚੀਜ਼ ਦਿੰਦਾ ਹੈਗਾ।
ਹਾਂ, ਮੇਰਾ ਪੁੱਤ ਐ ਸਿਆਣਾ ਬਣ ਜਾ ਕਰ, ਕੋਈ ਬਹਾਨਾ ਲਾ ਲਿਆ ਕਰ।
ਸਿਆਣਾ ਬਣ ਜੂ, ਕੋਈ ਬਹਾਨਾ ਲਾ ਦੂੰਗਾ ਫਿਰ ਅਗਲੀ ਗੇਲ।
ਹਾਂ, ਐ ਰਿਹਾ ਕਰ।
ਹਾਂ।
ਚੰਗਾ ਐ ਕਰ।
ਹਾਂ।
ਹੁਣ ਮਾੜਾ ਜਿਹਾ ਮੈਂ ਖੇਤ ਨੱਕਾ ਬਦਲ ਆਵਾਂ।
ਬਦਲ ਆ।
ਹਾਂ, ਓਨਾ ਚਿਰ ਤੂੰ ਧਿਆਨ ਰੱਖੀਂ, ਕੋਈ ਆਵੇ ਜਾਵੇ, ਕਿਸੇ ਨੂੰ ਉਹ ਚਿੜੀ ਨਾ ਫੜਕਣ ਦੇਈਂ।
ਬਸ ਠੀਕ ਆ ਬਾਪੂ।
ਹਾਂ, ਦੇਖ ਲੈ, ਪਹਿਲਾਂ ਜਿਹੜੀ ਚੁਸਕੀਆਂ ਖਾ ਗਿਆ, ਹੁਣ ਨਾ ਕੋਈ ਚੱਕ ਜੀਂ।
ਠੀਕ ਆ।
ਇਤਨੇ ਤੇਰੀ ਮਾਂ ਆਉਣ ਵਾਲੀ ਆ।
ਬਸ ਠੀਕ ਆ।
ਮੈਂ ਚਾਹ ਘਰੀਂ ਆ ਕੇ ਪੀਊਂਗਾ।
ਠੀਕ ਆ, ਠੀਕ ਆ ਬਾਪੂ।
ਹਾਂ, ਮੈਨੂੰ ਖੇਤ ਜਾਣ ਦੇ। ਇਹ ਜਿਹਾ ਸਿੱਧਰਾ ਜਵਾਕ ਆ, ਨਹੀਂ ਬੰਦਾ 100 ਬਹਾਨੇ ਲਾ ਦਿੰਦਾ ਵੀ ਇਹਦੀ ਤਾਂ ਭਈ ਚੈਨ ਟੁੱਟੀ ਪਈ ਆ, ਫੱਟੇ ਇਹਦੇ ਲੱਗਣ ਵਾਲੇ ਨੇ। ਜਰਕ ਦੇ ਨੇ ਛੇੜਿਆ ਤੀ, ਨਾਲੇ ਕੰਜਰ ਨੂੰ ਸਮਝਾ ਕੇ ਗਿਆ ਵੀ ਭਈ 100 ਬਹਾਨਾ ਲਾ ਦੇ, ਸਾਰਾ ਦਿਨ ਆਹ ਨਾਟ ਗਿਆਰੀ ਡਰ ਡਰ, ਕਦੇ ਕਦੇ ਫਟ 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 ਸਾਲਾ ਇਸੇ ਤੇ ਬੌਲਾ ਬਣਿਆ ਫਿਰਦਾ। ਇਹੋ ਜਿਹਾ ਸਿੱਧਰਾ ਜਵਾਕ ਕਿੱਥੇ ਮੇਰੇ ਕਰਮਾਂ 'ਚ ਪਿਆ ਤੀ।
ਚੱਲ ਵੀ ਆਪਾਂ ਭੀਮ ਕੇ ਦੇਖਦੇ ਆਂ, ਜੇ ਭੀਮ ਹੋਇਆ ਨਾ ਕੱਲਾ ਤਾਂ ਉਹ ਤੋਂ ਸਕੂਟਰੀ ਮਿਲ ਜੂਗੀ ਆਪਾਂ ਨੂੰ, ਉਹ ਤੋਂ ਤਾਂ ਬੜਿਆ ਭਰੋ ਕੇ ਲੈ ਜਾਂਗੇ। ਹੋਰ ਇਹੋ ਜਿਹੀ ਆ ਉਹ ਤਾਂ, ਮਾੜੀ ਜੀ ਗੱਲ ਜੀ ਦੇ ਉਹਨੂੰ, ਟੌਫੀ ਟੱਲਾ ਦੇ ਦੇ, ਕੋਈ ਹੋਰ ਦੇ ਦੇ, ਇੰਨੇ ਚ ਹੀ ਵਿੜ ਜੂਗਾ ਉਹ। ਫਿਰ ਜੇ ਚੱਲ ਆਪਣਾ ਕੰਮ ਬਣ ਜੂਗਾ, ਆਪਾਂ ਨੇ ਕਿਹੜਾ ਫਿਰ ਤੇਲ ਪਵਾਉਣਾ ਉਹ ਚ। ਭੀਮ, ਉਹ ਕਰੀਆਂ ਬਈ।
ਹਾਂ ਕਰੀਆਂ ਬਾਬਾ।
ਮੈਂ ਤਾਂ ਤੇਰੀ ਸਕੂਟਰੀ ਲਿਜਾਣ ਨੂੰ ਕਹਿੰਦਾ ਸੀ।
ਸਕੂਟਰੀ ਲੈ ਜਾਣ ਨੂੰ ਕਹਿੰਦਾ ਤੀ?
ਹਾਂ।
ਉਹ ਬਾਪੂ ਕਹਿ ਕੇ ਗਿਆ ਕੋਈ ਬਹਾਨਾ ਲਾ ਦੀ, ਚੀਜ਼ ਨਹੀਂ ਦੇਣੀ, ਕੋਈ ਬਹਾਨਾ ਮਾਰ ਦੇਣਾਗਾ, ਨਹੀਂ ਕਰਦਾ ਕੋਈ। ਇਹਦੇ ਤਾਂ ਫੱਟੇ ਟੁੱਟੇ ਪਏ ਨੇ।
ਉਹ ਫੱਟੇ ਮੈਂ ਲਵਾ ਲੂੰ, ਕਿੱਡੀ ਗੱਲ ਹੈ।
ਨਾਲੇ ਪੈਡਲ ਟੁੱਟਿਆ ਪਿਆ।
ਮੈਂ ਸਮਰਾ ਲੂੰ, ਕੀ ਗੱਲ ਹੈ।
ਸਮਰਾ ਲੇਗਾ?
ਹਾਂ ਲੈ, ਮੈਂ ਉਹ ਜਾਊਂਗਾ ਜਦੋਂ 10 ਰੁਪਏ ਲਾ ਦਾਂਗੇ ਯਾਰ, ਕਿੱਡੀ ਗੱਲ ਹੈ ਇਹ।
ਬਸ ਠੀਕ ਆ ਫਿਰ ਤਾਂ ਲੈ ਜਾ।
ਹਾਂ ਲੈ ਜਾਣਾ ਮੈਂ।
ਸਮਰਾ ਲਈ ਨਾਲੇ।
ਸਮਰਾ ਲਿਆਉਂ। ਉਹ ਲੈ ਤੈਨੂੰ ਚੁਸਕੀ ਦਿੰਨਾ।
ਹਾਏ ਹਾਏ ਹਾਏ, ਬਣ ਗਈ ਗੱਲ ਓਏ, ਚੁਸਕੀ ਦੇਤੀ ਓਏ ਤਾਏ ਨੇ।
ਇਹਦਾ ਹਾਂ ਜਵਾਬ ਨਾ ਦਿਆ ਕਰ ਮੈਨੂੰ ਚੀਜ਼ ਨੂੰ ਜਦੋਂ ਵੀ ਆਵਾਂ।
ਹਾਂ ਹਾਂ ਲੈ ਜਾ ਲੈ ਜਾ ਫਿਰ ਤਾਂ ਤਾਈ ਲੈ ਜਾ ਤੂੰ, ਲੈ ਜਾ ਲੈ ਜਾ।
ਹਾਂ ਮੈਂ ਖੜਾ ਜੂ, ਕੋਈ ਨਹੀਂ।
ਹਾਂ ਬਾਬਾ ਲੈ ਜਾ ਫਿਰ ਤਾਂ, ਸਮਰਾ ਲਈ।
ਬਸ ਹਾਂ ਇਹ ਸਮਰਾ ਲਿਆਉਂ, ਕੋਈ ਨਹੀਂ, ਤਾਂ ਮੈਂ ਸਾਰਾ ਕੁਛ ਐਨ ਸਮਰਾ ਕੇ ਲਿਆਉਂ ਇਹਦਾ।
ਹਾਂ ਹਾਂ ਨਾਲੇ ਬਾਪੂ ਗਾਲਾਂ ਦਿੰਦਾ ਮੇਰਾ।
ਕੋਈ ਨਹੀਂ, ਮੈਂ ਹੁਣ ਆ ਜਾਊਂਗਾ, ਮੈਨੂੰ ਟਾਈਮ ਜ਼ਿਆਦਾ ਨਹੀਂ ਲਾਉਂਦਾ ਹੈਗਾ।
ਹਾਂ ਚੰਗਾ ਸਮਰਾ ਲਿਆਈ ਕਿਰਾ, ਨਾਲੇ ਬਾਪੂ ਨੂੰ ਕਹਾਂਗੇ।
ਲੈ ਇਹਨੂੰ ਕੀ ਪਤਾ ਲੱਗਦਾ, ਦੇ ਕੇ ਚੁਸਕੀ ਵਡਿਆ ਲਿਆ, ਆਪਣਾ ਕੰਮ ਬਣ ਗਿਆ।
ਹਾਏ ਹਾਏ ਸਮਰਾ ਲਿਆਊਗਾ ਓਏ, ਸਮਰਾ ਕੇ ਲਿਆਊਗਾ ਓਏ।
ਹੋਰ ਹਜੇ ਕਹਿੰਦਾ ਸਿਆਣਾ ਕਰੂੰਗਾ ਮੈਨੂੰ, ਸਿਆਣਾ ਕਾਹ ਕਰੇਗਾ ਤੂੰ? ਹੈ ਚੀਜ਼ ਨੂੰ ਤਾਂ ਇਹ ਮਿੰਟ ਲੱਗਦਾ ਦੇਣ ਨੂੰ, ਸਿਆਣਾ ਹੈ।
ਲੈ ਬਈ
ਉਹਦਾ ਚੁਸਕੀ ਦੀ ਟਾਲ ਤਾਂ ਮੈਂ ਤਾਂ ਉਹ ਦੇਤੀ ਚੁਸਕੀ ਉਹਦੀ, ਨਾਲ ਦੀ ਨਾਲ ਕਹਿੰਦਾ ਲੈ ਜਾ।
ਲੈ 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 ਬਈ।
ਜਵਾਬ ਥੋੜੀ ਦਿੰਦਾ ਬੰਦਾ ਉਹ।
ਲੈ ਟਾਈਮ ਹੁਣ ਰੱਬ ਦੇ ਆਸਰੇ 3 3:30 ਦੇ ਕਰੀਬ ਹੋ ਰਿਹਾ। ਹੁਣ ਦੇਖਦਾ, ਹੁਣ ਤਾਂ ਉਹਦੀ ਮਾਂ ਵੀ ਆ ਗਈ ਹੋਊ। ਦੇਖਦੇ ਆ ਘਰੇ ਜਾ ਕੇ ਕੋਈ ਕੰਮ ਧੇਲਾ ਸੋਚਦੇ ਆ। ਦੇਖਦੇ ਆ ਜਵਾਕ ਜੀ ਨੇ ਕੋਈ ਕਰਾਂ, ਇਹਦੇ ਤਾਂ ਆਹੀ ਆ ਸਾਰਾ ਦਿਨ ਟੂੰ ਟੂੰ ਟੂੰ।
ਟਾਇਰ ਤੇ ਚਲਾਤਾ ਓਏ।
ਉਹ ਇੱਕ ਟਾਇਰ ਵਾਲਿਆ, ਤੈਨੂੰ ਕਈ ਵਾਰੀ ਕਿਹਾ ਵੀ ਭਾਈ ਤੂੰ ਜਦੋਂ ਕੋਈ ਆ ਜੇ ਕੋਈ ਚੀਜ਼ ਦੇਣੀ ਨਹੀਂ।
ਹਾਂ ਬਾਪੂ। ਹਾਂ
ਹੁਣ ਆਹ ਸਕੂਟਰੀ ਨਹੀਂ ਚਮਕਦੀ ਆਪਣੀ, ਇਹ ਕੌਣ ਲੈ ਗਿਆ?
ਹਾਂ, ਇਹਦਾ ਤਾਏ ਲੈ ਗਿਆ ਆਪਣਾ ਤਾਇਆ।
ਤਾਇਆ ਲੈ ਗਿਆ?
ਹਾਂ
ਤੈਂ ਉਹਨੂੰ ਕੋਈ ਬਹਾਨਾ ਨਹੀਂ ਲਾਇਆ?
ਬਹਾਨਾ ਲਾਇਆ ਦੀ, ਮੈਂ ਇਹਨੂੰ ਕਿਹਾ ਮੈਂ ਫੱਟੇ ਟੁੱਟੇ ਪਏ ਨੇ ਇਹਦੇ ਤਾਂ, ਇਹਦੇ ਦਾ ਪੈਡਲ ਟੁੱਟਿਆ ਪਿਆ, ਕਹਿੰਦਾ ਮੈਂ ਸਮਰਾ ਲਿਆਉਂਗਾ।
ਓਏ ਉਹ ਕਿਹੜਾ ਸਮਰਾਊ, ਤਾਂ ਐਂ ਕਹਿਣਾ ਤੇ ਉਹਨੂੰ ਵੀ ਭਾਈ ਇਹਦੀ ਚੈਨ ਖਰਾਬ ਆ, ਇਹ ਚ ਹਵਾ ਨਹੀਂ ਹੈਗੀ।
ਅੱਛਾ
ਹਾਂ ਸਮਝ ਲਿਆ ਕਰ ਕੋਈ ਗੱਲ ਨੂੰ ਵੀ ਇਹ ਚੱਲਦੀ ਨਹੀਂ।
ਠੀਕ ਆ, ਕੋਈ ਨਹੀਂ ਫਿਰ ਮੈਂ ਅੱਗੇ ਤੋਂ ਫਿਰ ਬਹਾਨਾ ਹੀ ਲਾ ਦਿਆ ਕਰੂੰਗਾ, ਕੋਈ ਨਹੀਂ।
ਉਹ ਤੈਨੂੰ ਕਿੰਨੇ ਕੁ ਵਾਰੀ ਕਹਾਂ ਵੀ ਇਹ ਗੱਲ ਲੜ ਬੰਨ ਲਾ ਪੂਰੀ,
ਬਾ ਠੀਕ ਆ, ਮੈਂ ਜਮਾ ਲੜ ਬੰਨ ਲਈ ਗੱਲ ਤੇਰੀ।
ਕਿ ਇਹਦੇ ਚ ਹਵਾ ਨਹੀਂ ਹੈਗੀ।
ਹਾਂ ਮੈਂ ਕਹਿ ਦੂੰਗਾ ਬਸ ਇਹਦੀ ਹਵਾ 'ਚ ਹਵਾ ਨਹੀਂ ਹੈਗੀ।
ਹਾਂ ਐਂ ਕਹਿਆ ਕਰ, ਨਾਲੇ ਟੈਂਕੀ ਖਾਲੀ ਹੋ ਰਹੀ ਹੈ, ਨਾਲੇ ਚੈਨ ਟੁੱਟ ਰਹੀ ਹੈ, ਸਾਰਾ ਕੁਝ ਬਣਾਇਆ ਕਰ।
ਹਾਂ ਨਾਲੇ ਕਹਿ ਦੂੰਗਾ ਟੈਂਕੀ ਖਾਲੀ ਹੋ ਰਹੀ ਆ। ਹਾਂ ਨਾਲੇ ਕਹਿ ਦੂੰ ਕਿਸੇ ਕੰਮ ਦੀ ਨਹੀਂ ਹੈਗੀ।
ਕੋਈ ਮੱਥੇ ਭਾਗ ਲੱਗ ਜਾ ਕਰ, ਕਿਉਂ ਮੇਰੇ ਦਿਮਾਗ ਖਾਨਾ ਬੋਕ ਜਿਆ।
ਬਾ ਕੋਈ ਨਾ ਤੂੰ ਫਿਕਰ ਨਾ ਕਰ, ਜਮਾ ਅੱਗੇ ਤੋਂ ਜਮੀ ਨਹੀਂ ਦਿੰਦਾ ਚੀਜ਼ ਕਿਸੇ ਨੂੰ।
ਤੂੰ ਤਾਂ ਚੁਸਕੀ ਤੇ ਖੜ ਜਾਣਾ, ਜੇ ਅਗਲਾ ਇੱਕ ਚੁਸਕੀ ਦੇ ਉਹ ਤੇ ਲੱਗਿਆ ਰਹਿਣਾ।
ਹਾਂ ਨਾ ਕੋਈ ਅੱਗੇ ਤੋਂ ਨਹੀਂ ਦਿੰਦਾ ਹੈਗਾ।
ਉਹ ਨਾ ਉਹ ਆਈ, ਹੁਣ ਮੈਂ ਦੇਖ ਕੇ ਆਉਣਾ ਅੱਡੇ ਤੇ ਤਿੰਨ ਵਾਲੀ ਬੱਸ ਤੇ।
ਹਾਂ ਦੇਖਿਆ ਇਤਨੇ ਦੇਖਿਆ ਭੱਜ ਕੇ।
ਜੇ ਆ ਜੇ ਤੇਰੀ ਮਾਂ।
ਹਾਂ ਮੈਂ ਖੇਡ ਲੈਣਾ ਇਤਨੇ ਉਰੇ।
ਮੇਰਾ ਵੀਰ ਤੂੰ ਕਿੱਥੇ ਲੱਗ ਗਿਆ ਮੇਰੇ ਮੱਥੇ।
ਹਾਂ
ਇਹੋ ਜਿਹਾ ਜਵਾਕ ਨੂੰ ਇੱਕ ਗੱਲ ਸਮਝਾ ਦੇ ਓਏ, ਉਸ ਹੀ ਨਹੀਂ ਮੰਨਦਾ ਵੀ ਬੰਦੇ ਨੂੰ ਜਰਕਦੇ ਨੇ ਕੋਈ ਬਹਾਨਾ ਲਾ ਦੇ, ਦਾਲ ਨੀ ਕੰਜਰ ਨੂੰ ਔੜਦੀ। ਇਹੋ ਜਿਹਾ ਮਾੜਾ ਜਵਾਕ ਆ। ਚੱਲ ਹੁਣ ਤਿੰਨ ਵਾਲੀ ਦਾ ਟਾਈਮ ਹੋ ਰਿਹਾ, ਜੇ ਉਹ ਆ ਜੇ ਦੇਖਦੇ ਆਂ ਬੱਸ ਅੱਡੇ ਤੇ ਜਾ ਕੇ।
ਉਹ ਬੈਠਾ ਲੈ ਐਨਕਾਂ ਲਾਈ। ਉਹ ਭੀਮਾ।
ਕੌਣ ਆ ਓਏ?
ਉਹ ਮੈਂ ਯਾਰ, ਸਾਡੀ ਬੇਬੇ ਦਾ ਦੌਰਾ ਪੈ ਰਿਹਾ ਹੈਗਾ, ਤੇਰੀ ਬੇਬੇ ਕਿੱਥੇ ਹੈ?
ਬੇਬੇ ਕੀ ਕਰਨਾ ਦੀ ਆ?
ਹਾਂ। ਉਹ ਸਾਡੀ ਬੁੜੀ ਨੂੰ ਦੌਰਾ ਪੈ ਰਿਹਾ ਹੈ।
ਯਾਰ ਪਾਪਾ ਕਹਿ ਕੇ ਆਦੀ ਕੋਈ ਬਹਾਨਾ ਲਾ ਦੀ, ਲੈ ਐਂ ਕਰਦਾ ਬਹਾਨਾ ਲਾ ਦੇਣਾ ਕੋਈ। ਉਹ ਯਾਰ ਉਹਦੀ ਤਾਂ ਟੈਂਕੀ ਖਾਲੀ ਹੋ ਰਹੀ ਹੈਗੀ।
ਬੁੜੀ ਦੀ ਕੀ ਉਹ ਹੁੰਦੀ ਹੁੰਦੀ ਹੈਗੀ, ਤੈਨੂੰ ਪਤਾ ਨਹੀਂ ਹੈਗਾ?
ਨਾਲੇ ਉਹਦੀ ਹਵਾ ਨਿਕਲ ਰਹੀ ਆ।
ਬੁੜੀ ਦੀ ਕੀ ਹਵਾ ਨਿਕਲਦੀ ਹੁੰਦੀ ਹੈਗੀ ਬਿੱਜੂ ਜੇ।
ਉਹ ਇਹ ਤਾਂ ਕਿਸੇ ਕੰਮ ਦੀ ਨਹੀਂ ਹੈਗੀ।
ਉਹ ਤੂੰ ਤਾਂ ਬਿੱਜੂ ਹੀ ਰਹੇਗਾ, ਤੈਨੂੰ ਕੋਈ ਸੂਰ ਬੂਰ ਨਹੀਂ ਹੈਗਾ।
ਉਹ ਬੁੜਾ ਕਹਿ ਕੇ ਗਿਆ ਸੀ ਮੈਨੂੰ।
ਬੁੜਾ ਕਹਿ ਗਿਆ, ਤੂੰ ਤਾਂ ਬੁੜੇ ਦੀ ਓ ਚੱਲੇਗਾ ਹੁਣ।
ਹਾਂ।
ਲੈ ਇਹ ਤਾਂ ਜੱਬਲ ਹੀ ਹੈਗੇ, ਉਹਨਾਂ ਦੇ ਬੁੜੇ ਨੂੰ ਬੁਲਾ ਕੇ ਲੈ ਕੇ ਆਣਾ, ਉਹ ਸਿਆਣਾ ਗਾ, ਉਹ ਦੇਖੂਗਾ, ਤਾਂ ਜੱਬਲ ਹੀ ਰਹੂਗਾ।
ਦੇਖ ਰਿਹਾ ਸਿੱਧਰੇ ਜਵਾਕ ਦਾ ਕੋਈ ਜੇ ਆਇਆ ਹੋਣਾ ਕੋਈ ਦੇਖਦਾ ਇਹ ਕੀ ਪਤਾ ਜਵਾਕ ਦੀ ਕੋਈ ਨਿਗਰਾਨੀ ਨਹੀਂ ਹੈਗੀ ਕੰਜਰ ਦੀ, ਵੀ ਬੰਦਾ ਕੋਈ ਬਾਹਰ ਗਿਆ ਹੋਇਆ ਵੀ ਭਾਈ ਨਿਗਾਹ ਰੱਖੇ, ਜਰਕ ਜਰਕ ਚੀਜ਼ਾਂ ਨੂੰ ਲੋਕਾਂ ਨੂੰ ਚੁਕਾਈ ਜਾਂਦਾ, ਕਦੇ ਕੁਛ ਚੁਕਾਤਾ ਕੁਛ ਨਾ। ਉਹ ਆਈ ਆ, ਪਤਾ ਨਹੀਂ ਕਿੱਥੇ ਦਾ ਉਜੜੀ ਹੋਈ ਆ, ਕਿੱਥੇ ਨਾ ਉਜੜੀ ਹੋਈ ਆ, ਨਾ ਦੱਸ ਕੇ ਜਾਵੇ। ਦੇਖ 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 ਕਿਵੇਂ ਕਰ ਦਿੰਦਾ।
ਬਾਪੂ ਆ ਗਿਆ ਓਏ।
ਓਏ ਆ ਤਾਂ ਗਿਆ।
ਹਾਂ ਬਾਪੂ।
ਤੂੰ ਐਂ ਦੱਸ।
ਹਾਂ।
ਉਹ ਤੇਰੀ ਮਾਂ ਆਈ ਨਹੀਂ ਹਲੇ?
ਨਾ ਆਈ ਨਹੀਂ ਬਾਪੂ।
ਹੋਰ ਤਾਂ ਕੋਈ ਆਇਆ ਗਿਆ?
ਆਇਆ ਦੀ, ਇਹਨਾਂ ਦਾ ਮੁੰਡਾ ਆਇਆ ਦੀ ਆ ਬੁੜੀ ਨੂੰ ਲੈਣ ਆਪਣੀ ਨੂੰ।
ਆਪਣੀ ਬੁੜੀ ਨੂੰ ਲੈਣ? ਕੀ ਹੋ ਗਿਆ ਉਹਨਾਂ ਦੇ?
ਹਾਂ, ਪਤਾ ਨਹੀਂ, ਕਹਿੰਦਾ ਜੀ ਦੌਰਾ ਪੈ ਗਿਆ, ਮੈਂ ਬਹਾਨਾ ਲਾਤਾ ਪਰ ਜਿਹੜਾ ਤੂੰ ਕਹਿ ਕੇ ਗਿਆ ਸੀ।
ਕੀ?
ਵੀ ਆਪਣੀ ਬੁੜੀ ਦੀ ਤਾਂ ਹਵਾ ਨਿਕਲ ਰਹੀ ਆ।
ਹੋਰ?
ਵੀ ਇਹਦਾ ਟੈਂਕੀ ਖਾਲੀ ਹੋ ਰਹੀ ਆ।
ਟੈਂਕੀ ਖਾਲੀ ਰਹੀ ਆ, ਬੁੜੀ ਦੀ ਹਵਾ ਨਿਕਲ ਗਈ।
ਹਾਂ, ਨਾਲੇ ਉਹਦਾ ਕਿਸੇ ਕੰਮ ਦੀ ਨਹੀਂ ਹੈਗੀ, ਮੈਂ ਤਾਂ ਕਹਤੇ ਆ।
ਉਹ ਕੰਜਰ ਆਏ ਕਿਹਾ ਸੀ ਤੈਨੂੰ ਆਹ ਬਹਾਨੇ ਨੂੰ, ਉਹ ਤਾਂ ਆਪਣੇ ਜਿਹੜੀਆਂ ਕੋਈ ਆਪਣੀ ਕੋਈ ਸਕੂਟਰੀ ਦੀ ਹਵਾ ਜਾਂ ਉਹਦੀ ਹਵਾ ਨਿਕਲਦੇ ਕਦੇ ਇਹਦੀਆਂ ਵੀ ਹਵਾ, ਕਦੇ ਬੁੜੀ ਦੀ ਹਵਾ ਨਿਕਲੀ ਨੇ ਉਹ ਬੋਲੇ।
ਤੂੰ ਕਹਿ ਕੇ ਤਾਂ ਗਿਆ ਸੀ। ਤੂੰ ਕਹਿ ਕੇ ਤਾਂ ਗਿਆ ਸੀ ਬਾਪੂ ਨਾਲੇ। ਆਏ ਓਏ, ਆਏ ਓਏ ਬਾਪੂ ਓਏ, ਆਏ ਓਏ, ਆਏ ਓਏ ਬਾਪੂ ਓਏ, ਆਏ ਓਏ, ਆਏ ਬਾਪੂ ਓਏ, ਆਏ ਓਏ।
ਉਹ ਕੰਜਰ ਹੈ। ਓਏ ਉਹ ਬੜੋਦਰਾ ਆਇਆ। ਓਏ ਜੇ ਸਿੱਧਰਿਆ ਤੇਰਾ ਮੈਂ ਕਰਾਂ ਕੀ? ਉਹ ਕੰਜਰ ਬੁੜੀਆਂ ਦੀ ਹਵਾ ਨਿਕਲੀ ਆ ਕਦੇ? ਐਡਾ ਕਮੂਤ ਜਵਾਕ ਮੇਰੇ ਲੱਗ ਗਿਆ ਮੱਥੇ।